ਆਹ ਉਰੇ ਇੱਕ ਕਲਮ ਲੱਗੀ ਹੋਈ ਹੈ।
ਹਾਂਜੀ।
ਆਪਾਂ ਉਹ 5000 ਰੁਪਈਆ ਲੈਸ ਕਰ ਦਾਂਗੇ ਉਸ ਟਾਈਮ।
ਲਓ ਜੀ, ਕਹਿੰਦੇ ਅੰਕਲ ਨੇ ਇੱਕ ਆਫਰ ਰੱਖਤੀ, ਕਹਿੰਦਾ ਵੀ ਜਿਹੜਾ ਵੀ ਬੰਦਾ ਆ ਕੇ ਕਹਿ ਦੂ ਵੀ ਗੱਡੀ ਦੇ ਉੱਤੇ ਕਲਮਾਂ, ਜਿੰਨੀਆਂ ਕਲਮਾਂ ਹੋਣਗੀਆਂ, ਜੇ ਇੱਕ ਕਲਮ ਹੋਈ ਤਾਂ 5000 ਰੁਪਏ ਗੱਡੀ ਚੋਂ ਹੋਰ ਘਟ ਜੂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਵੀ, ਬਹੁਤ ਜਾਣੇ ਕਹਿੰਦੇ ਸੀ ਸਵਿਫਟ ਲੈ ਕੇ ਆਓ, ਸਵਿਫਟ ਲੈ ਕੇ ਆਓ, ਆ ਲਿਆਂਦੀ ਸਵਿਫਟ। ਤੁਹਾਨੂੰ ਦੱਸਦੇ ਆ ਕਿੰਨਾ ਮਾਡਲ ਆ, ਕਿੰਨਾ ਰੇਟ ਆ, ਡੀਜ਼ਲ ਗੱਡੀ ਆ, ਤੇ ਕਰਦੇ ਆ ਅੰਕਲ ਨਾਲ ਗੱਲ, ਭੋਲੇ ਕਾਮਰੇਡ ਨਾਲ, ਪਿੰਡ ਬਖਸ਼ੀਵਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਆਪਣਾ 12 ਮਾਡਲ ਗੱਡੀ,
ਹਾਂ ਜੀ, 12 ਮਾਡਲ ਹੈ ਵੀਰੇ ਇਹ।
ਤੇ ਆਪਣਾ ਇੰਟੀਰੀਅਰ ਸਿਸਟਮ ਤੁਹਾਨੂੰ ਸਾਰਾ ਦਿਖਾਉਣੇ ਆ ਵਿੱਚੋਂ। ਤੇ ਅੰਕਲ ਜੀ, ਇਹ ਚੱਲੀ ਕਿੰਨੀ ਕੁ ਹੋਈ ਆ?
ਇਹ ਓਰੀਜਨਲ ਚੱਲੀ ਹੋਈ ਹੈ 1,17,000।
ਠੀਕ ਆ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ। ਲਓ ਜੀ, 1,17,081, ਇਹ ਬਿਲਕੁਲ ਜੈਨੂਅਨ ਚੱਲੀ ਹੋਈ ਆ। ਸਟੀਅਰਿੰਗ ਦਾ ਪੂਰਾ ਸਾਫ ਆ, ਸੀਟ ਕਵਰ, ਥੱਲੇ ਮੈਟ ਵਗੈਰਾ ਐਨ ਪੂਰੇ, ਦੇਖੋ ਰੇਤੇ ਦੀ ਚੁੰਡੀ ਵੀ ਨਹੀਂ ਹੈਗੀ। ਤੇ ਬਾਕੀ ਤੁਹਾਨੂੰ ਮੂਹਰੋਂ ਗੱਡੀ ਸਾਰੇ ਪਾਸਿਓਂ ਐ ਸ਼ੋਰੂਮ ਕੰਡੀਸ਼ਨ ਪਈ ਆ। ਮਾੜੀ ਸੱਤ ਤੇ ਵੀ ਮਾਰਦੀ ਬਾਈ ਕੈਮਰਾ, ਐਨ ਜਮਾ ਸੀਸੇ ਵਾਂਗੂ ਚਮਕਦੀ ਆ ਸੱਤ ਵੀ। ਤੇ ਬਾਕੀ ਤੁਹਾਨੂੰ ਮੂਹਰੋਂ ਬੋਰਨਟ ਚੱਕ ਕੇ ਦਿਖਾਉਣੇ ਆ। ਤੇ ਕਹਿੰਦੇ ਲਓ ਜੀ, ਕਰੋ ਜੀ ਦਰਸ਼ਨ ਇੰਜਨ ਦੇ, ਐਨ ਪੂਰਾ ਸਾਫ ਪਿਆ, ਕਹਿੰਦੇ ਰੇਤੇ ਦੀ ਚੁੰਡੀ ਵੀ ਨਹੀਂ ਦਿੰਦੀ। ਬੈਟਰੀ ਵੀ ਐਨ ਪੂਰੀ ਨਵੀਂ ਆ। ਇਹ ਬੈਟਰੀ ਇਹ ਤੇ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਬੈਟਰੀ ਨੂੰ ਸਾਰੇ 7 ਕੁ ਮਹੀਨੇ ਹੋਏ ਨੇ।
7 ਮਹੀਨੇ, ਮਤਲਬ ਇਹ ਬੈਟਰੀ ਵੀ ਗਾਰੰਟੀ ਚ ਹੈ?
ਗਾਰੰਟੀ 'ਚ ਹੈ।
ਬੈਟਰੀ ਗਾਰੰਟੀ। ਚਲੋ ਜੀ, ਇਹਦੀ ਬੈਟਰੀ ਵੀ ਜਿਹੜੀ ਗਾਰੰਟੀ ਚ ਆ। ਪੰਜਾਬ ਨੰਬਰ ਹੈ ਤੇ ਸੁਨਾਮ ਏਰੀਏ ਤੋਂ ਸਿਰਫ 4 ਕਿਲੋਮੀਟਰ ਸੁਨਾਮ ਦੇ ਪਿੰਡ ਆ ਬਖਸ਼ੀ ਵਾਲਾ। ਤੇ ਇੱਕ ਵਾਰ ਅੰਕਲ, ਇਹਦੀ ਡਿਮਾਂਡ ਕੀ ਆ ਆਪਣੀ?
ਇਹਦੀ ਡਿਮਾਂਡ 3.25 ਲੱਖ ਰੁਪਇਆ ਮੰਗਦੇ ਆ।
3.25 ਲੱਖ ਰੁਪਇਆ।
ਹਾਂ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਟਾਇਰ ਹੈਗੇ ਨੇ 70-80 ਪੈਸੇ, ਅੱਧ ਤੋਂ ਤਾਂ ਥੋੜੇ ਜਿਹੇ ਵੱਧ ਪਏ ਨੇ। ਤੇ ਬਾਕੀ ਸਾਰੇ ਟਾਇਰ ਵੀ ਜਾਣੀ ਕਿ ਸੇਮ ਪਏ ਨੇ ਪਿੱਛੋਂ। SWIFT Vdi ਤੇ ਆਪਣੇ ਲੋਕਲ ਸੰਗਰੂਰ ਦਾ ਨੰਬਰ ਹੈ। ਤੇ ਬਾਕੀ ਅੰਕਲ ਜੀ, ਤੁਹਾਡਾ ਮੋਬਾਈਲ ਨੰਬਰ ਆ ਜਿਹੜਾ, ਉਹ ਵੀ ਬੋਲ ਦਿਓ।
88472 88472 50539।
ਬਾਕੀ ਜਿਹੜਾ ਅੰਕਲ ਦਾ ਨੰਬਰ ਹੈ ਜਿਹੜਾ, ਉਹ ਸਕਰੀਨ ਤੇ ਵੀ ਚੱਲੀ ਜਾਂਦਾ ਆ। ਤੇ ਡੀਜ਼ਲ ਗੱਡੀ ਆ ਜੀ ਇਹ, ਤੇ ਜਿਨ੍ਹਾਂ ਨੇ ਵੀ ਲੈਣੀ ਆ ਸਵਿਫਟ ਤਾਂ ਕਰ ਲਓ ਸੰਪਰਕ। ਤੇ ਬਾਕੀ ਆਪਣੇ ਪੇਜ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੰਕਲ ਜੀ, ਇਹ ਤੇ ਇੱਕ ਤੁਸੀਂ ਕਹਿੰਦੇ ਵੀ ਜੇ ਕੋਈ ਵੀ ਕਲਮ ਕਿਸੇ ਨੇ ਦੱਸਤੀ।
ਹਾਂ, ਇਹ ਅਗਲੇ ਨੂੰ ਕਹਿੰਦੇ ਆ ਵੀ ਜਿੱਥੇ ਅਗਲਾ ਉਂਗਲ ਰੱਖ ਦੂ ਨਾ ਵੀ ਆਹ ਉਰੇ ਇੱਕ ਕਲਮ ਲੱਗੀ ਹੋਈ ਹੈ, ਆਪਾਂ ਉਹ 5000 ਰੁਪਈਆ ਲੈਸ ਕਰ ਦਾਂਗੇ ਉਸ ਟਾਈਮ।
ਹਾਂ, ਹਾਂਜੀ, ਲਓ ਜੀ, ਕਹਿੰਦੇ ਅੰਕਲ ਨੇ ਇੱਕ ਆਫਰ ਰੱਖਤੀ, ਕਹਿੰਦਾ ਵੀ ਜਿਹੜਾ ਵੀ ਬੰਦਾ ਆ ਕੇ ਕਹਿ ਦੂ ਵੀ ਗੱਡੀ ਦੇ ਉੱਤੇ ਕਲਮਾਂ, ਜਿੰਨੀਆਂ ਕਲਮਾਂ ਹੋਣਗੀਆਂ, ਜੇ ਇੱਕ ਕਲਮ ਹੋਈ ਤਾਂ 5000 ਰੁਪਏ ਗੱਡੀ ਚੋਂ ਹੋਰ ਘਟ ਜੂ। ਤੇ ਕਰ ਲਓ ਸੰਪਰਕ ਜਿਨ੍ਹਾਂ ਨੇ ਲੈਣੀ ਆ SWIFT Vdi 12 ਮਾਡਲ। ਧੰਨਵਾਦ, ਮਿਹਰਬਾਨੀ ਜੀ।